ਮੈਨੂੰ ਕਰ ਜਾ ਉਰੀ ਲੋਕ ਹੈ ਅਰਮਾਨ। ਘਰ ਤੋਂ ਨਿਕਲਦੇ ਸਾਰ ਹੀ ਸਭ ਤੋਂ ਪਹਿਲਾਂ ਆਪਾਂ ਜਾਮ 'ਚ ਫਸ ਜਾਂਦੇ ਹਾਂ।
ਇਹ ਤਾਂ ਛੋਟਾ ਜਿਹਾ ਹੈ।
ਛੋਟਾ ਜਿਹਾ ਜਾਮ ਹੈ, ਛੋਟਾ ਜਿਹਾ। ਚਲੋ ਛੋਟਾ ਹੀ ਹੋਵੇ ਬਸ, ਵੱਡੇ ਜਾਮ 'ਚ ਨਾ ਫਸੀਏ, ਨਹੀਂ ਫਿਰ ਆਪਾਂ ਹੋ ਜਾਂਗੇ ਲੇਟ।
ਇੱਥੇ ਤਾਂ ਵੱਡਾ ਜਾਮ ਹੁੰਦਾ ਹੈ।
ਹਾਂ, ਇੱਥੇ ਥੋੜਾ ਬਹੁਤਾ ਹੁੰਦਾ। ਬਾਹਲੇ ਵੱਡੇ ਜਾਮ ਵਾਲੀ ਸਾਈਡ ਤਾਂ ਆਪਾਂ ਜਾਂਦੇ ਹੀ ਨਹੀਂ ਹੈਗੇ, ਉਹ ਰਸਤਾ ਹੀ ਛੱਡਤਾ ਆਪਾਂ ਨੇ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਇੱਧਰ ਨੂੰ ਚਲੇ ਜਾਂਦੇ, ਉੱਥੇ ਸੜਕ ਟੁੱਟੀ ਵੀ ਤਾਂ ਹੋਏਗੀ।
पर रोड बन तो गई।
ਬਣ ਗਈ, ਨਵਾਂ ਰੋਡ ਬਣਿਆ ਉਹ।
हाँ, ਨਵਾਂ ਰੋਡ ਬਣਿਆ।
ਮੈਂ ਤਾਂ ਗਈ ਨਹੀਂ, ਕਿੰਨਾ ਟਾਈਮ ਹੋ ਗਿਆ ਇਸ ਰਸਤੇ।
आए तो थे उस दिन।
ਹਾਂ, ਦਿਨ ਆਏ ਤਾਂ ਤੇ
उस दिन आए तो थे।
ਰਾਤ ਨੂੰ ਆਏ ਤੇ ਰਾਤ ਨੂੰ ਤਾਂ ਕੁਝ ਵੀ ਨਹੀਂ ਪਤਾ ਚੱਲਦਾ ਹੈਗਾ।
जिस दिन लोग
9:30 ਤਾਂ ਹੋ ਰਹੇ ਤੇ ਉਸ ਟਾਈਮ, ਜਿਸ ਟਾਈਮ ਆਪਾਂ ਆਏ ਆ।
कौन आ रहे थे?
ਸ਼ਿਪ ਸ਼ਿਪ ਤਾਂ ਪਾਣੀ ਮਾ ਹੋਗਾ।
नहीं, जमीन पर।
ਜ਼ਮੀਨ ਵਾਲੀ ਹੈ, ਜ਼ਮੀਨ ਵਾਲੀ।
ਪੇੜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਸਾਡਾ ਏਕਮ ਵੀ ਠੀਕ ਹੈ। ਏਕਮ ਠੀਕ ਹੈ? ਏਕਮ ਠੀਕ ਹੈ। ਇੱਧਰ ਜਨਾਬ ਜੀ ਵੀ ਠੀਕ ਠਾਕ ਨੇ।
ਇਹ ਦੇਖੋ ਮੈਂ ਕਿੰਨਾ ਲੋਡ ਹੋ ਰੱਖਿਆ ਟਰੈਕਟਰ। ਲੱਕੜ ਲੱਕੜ।
ਓਵਰਲੋਡ ਹੈ, ਲੋਕੀ ਡਰਦੇ ਨਹੀਂ ਹੈਗੇ ਫੇਰ ਵੀ ਨਾ, ਆਰਾਮ ਨਾਲ ਇੰਨਾ ਇੰਨਾ ਜ਼ਿਆਦਾ ਓਵਰਲੋਡ ਕਰਕੇ ਚੱਲਦੇ ਨੇ। ਲੋ ਜੀ, ਆਪਾਂ ਅੱਜ ਘੁੰਮਣ ਫਿਰਨ ਦੀ ਤਿਆਰੀ ਕਰ ਲਈ ਹੈ। ਕਾਫੀ ਦਿਨਾਂ ਬਾਅਦ ਬਣਿਆ ਪ੍ਰੋਗਰਾਮ ਆਪਣਾ। ਛੁੱਟੀਆਂ ਨੇ, ਛੁੱਟੀਆਂ ਦੇ ਵਿੱਚ ਘਰੇ ਹੀ ਬਿਜ਼ੀ ਹੋਏ ਵੇ ਸੀਗੇ ਆਪਾਂ, ਪਰ ਹੁਣ ਕੱਢ ਲਿਆ ਟਾਈਮ ਘੁੰਮਣ ਫਿਰਨ ਦਾ। ਕਿੱਥੇ ਚੱਲੇ ਆਪਾਂ ਏਕਮ? ਆਪਾਂ ਚੱਲੇ ਆ Goa. Goa ਚੱਲੇ ਆ ਆਪਾਂ ਘੁੰਮਣ ਲਈ, ਹੈ ਨਾ ਏਕਮ?
गड्डी में
ਕੱਪੜੇ ਬੈਗ 'ਚ ਭਰ ਭਰ ਕੇ ਪਾ ਲਈਏ।
ਹਾਂ, ਕੱਪੜੇ ਤਾਂ ਫਿਰ ਪਾਣੇ ਹੀ ਸੀਗੇ, Goa ਚੱਲੇ ਆ ਜੇ ਘੁੰਮਣ ਆਪਾਂ।
गड्डी में जाएंगे ना?
ਹਾਂ, ਗੱਡੀ 'ਚ ਵੀ
ਹਾਂ।
लग जाएंगे 4-5 दिन।
ਜਾਂਦੇ ਆ।
ਹਾਂ।
ਚਲੋ ਦੋ ਨਹੀਂ, 2 ਦਿਨ ਲੱਗ ਜਾਣਗੇ, 2 ਦਿਨਾਂ 'ਚ ਪਹੁੰਚ ਜਾਂਗੇ ਆਪਾਂ, ਠੀਕ ਹੈ ਨਾ? ਜਨਾਬ ਜੀ ਸਾਨੂੰ Goa ਲੈ ਕੇ ਜਾ ਰਹੇ ਨੇ। ਜਨਾਬ ਜੀ ਬੜੇ ਸੀਰੀਅਸ ਹੋ ਕੇ ਡਰਾਈਵ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਇਕੱਲਿਆਂ ਨੇ ਹੀ ਗੱਡੀ ਚਲਾਉਣੀ ਹੈ 2 ਦਿਨ ਲਗਾਤਾਰ, ਹੈ ਨਾ ਜੀ? Goa ਇਕੱਲੇ ਹੀ ਪਹੁੰਚਾਉਣਗੇ ਸਾਨੂੰ ਇਹ। ਆਪਾਂ ਚਾਰੋਂ ਜਣੇ ਚੱਲੇ ਆ। ਕਿੰਨੀ ਕੁ ਮਸਤੀ ਕਰਨੀ ਹੈ ਏਕਮ ਨੇ Goa ਜਾ ਕੇ, ਹੈ? ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ Goa ਜਾ ਕੇ? ਬੀਚ ਤੇ ਨਹਾਉਣਾ ਹੈ? ਏਕਮ ਕਿੱਥੇ ਪਹੁੰਚ ਗਿਆ?
Goa Goa.
Goa ਹੈ। ਆਪਣਾ Goa ਤਾਂ ਆਹੀ ਹੈ ਜੀ। ਆਪਣਾ Goa ਦਿਖਣ ਲੱਗ ਗਿਆ, ਦੇਖੋ ਇਹ ਹੈਗਾ ਸਾਡਾ Goa. ਗੋਏ 'ਚ ਐਂਟਰੀ ਕਰ ਲਈ ਆਪਾਂ ਨੇ।
ਹੁਣ ਦੋ ਤਿੰਨ ਮੋੜ ਮੁੜ ਕੇ ਤੇ ਆਪਣਾ Goa ਵਾਲਾ ਰੈਸਟੋਰੈਂਟ ਆ ਜਾਏਗਾ, ਹੋਟਲ ਆ ਜਾਏਗਾ।
ਹੋਟਲ ਹੋਟਲ ਆ ਜਾਏਗਾ ਆਪਣਾ ਫਿਰ, ਹੈ Goa ਵਾਲਾ ਹੋਟਲ ਜਿੱਥੇ ਆਪਾਂ ਬੁਕਿੰਗ ਕਰਵਾਈ ਹੋਈ ਹੈ, German shepherd.
ਹਾਂ, ਹੋਟਲ 'ਚ ਇੱਕ ਜਰਮਨ ਸ਼ੈਫਰਡ ਵੀ ਹੋਏਗਾ। ਹਾਂ,
ਇੱਕਮ ਸਾਡਾ ਸਕੂਲ ਆ ਗਿਆ ਇੱਥੇ, ਦੇਖ।
Goa 'ਚ ਕਿਹੜਾ ਸਕੂਲ ਹੈ?
Goa 'ਚ ਹੀ ਪੜ੍ਹੀ ਹਾਂ ਮੈਂ, Goa 'ਚ ਸਕੂਲ ਹੈ ਮੇਰਾ।
Goa 'ਚ Goa ਦਾ ਛੱਪੜ।
ਇਹ ਆ ਗਿਆ Goa ਦਾ ਟੋਬਾ ਆ ਗਿਆ, ਬੀਚ ਆ ਗਿਆ ਸਾਡਾ। ਇਹ ਬੀਚ ਹੈ, ਇੱਕ ਇੱਧਰਲੀ ਸਾਈਡ ਬੀਚ ਹੈ, ਦੇਖੋ।
ਮੰਮਾ ਜਾਓ ਜਾਓ।
ਹੈ ਸ਼ਾਮੀ ਆਵਾਂਗੇ ਥੋੜਾ ਰੈਸਟ ਕਰਕੇ।
ਕੌਣ ਚੱਕੇਗਾ? ਮੇਰੇ ਤੇ ਨੀ ਚੱਕਿਆ ਜਾਂਦਾ ਇਹ। ਨਹੀਂ ਨਹੀਂ।
ਨੀਚੇ ਟਾਇਰ ਹੈ ਇਸਕੇ, ਕੜੀਸ ਲੈ ਜਾ। ਉਹ ਆ ਗਿਆ ਜਸ਼ਨ, ਜੱਸਾ ਕਰੂਗਾ ਤੇਰੀ ਹੈਲਪ।
ਚਾਰਜਰ ਆ। ਗੰਜਾ ਗੰਜਾ।
ਜਸ਼ਨ
ਮੰਮੀ, ਜਸ਼ਨ ਗੰਜਾ ਆ ਗਿਆ।
ਅੱਛਾ, ਉਹ ਤਾਂ ਬਾਈਕ ਲੈ ਕੇ ਆ ਰਿਹਾ, ਜਾ ਰਿਹਾ ਹੋਣਾ ਕਿੱਧਰ ਹੀ। ਕਦ ਆਇਆ ਸਹਿਜ ਤੂੰ?
ਹੋ ਗਏ 3-4
3-4 ਦਿਨ। ਮੰਮੀ ਵੀ ਆਈ ਵੀ ਹੈ। ਹੈਂ, ਚਲੋ ਠੀਕ ਆ, ਵਧੀਆ ਰੌਣਕਾਂ ਲਾਏਂਗੇ ਹੁਣ ਨਾਨੀ ਦੇ ਘਰੇ। ਹੈ ਹਾਂ ਬਈ ਗੰਜੇ ਜ਼ੀਰੋ ਕੀ ਲਾਈ ਦੀ ਐ ਤੇਗੀ ਹੈ। ਸਤਿ ਸ਼੍ਰੀ ਅਕਾਲ ਡੈਡੀ।
2-3 ਨੰਬਰ ਲਵਾਇਆ ਦਾ।
2-3 ਨੰਬਰ ਲਾਇਆ ਤਾਂ। ਹੋਰ ਠੀਕ ਹੈ ਡੈਡੀ? ਹੈ
ਬਹੁਤ ਲੇਟ ਹੋ ਗਏ ਤਾਂ।
ਬਸ ਤੁਹਾਨੂੰ ਪਤਾ ਨਿਕਲਦੇ ਨਿਕਲਦੇ। ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੈ?
ਇੱਧਰ ਹੀ ਰੱਖ।
ਹੋਰ ਠੀਕ ਹੈ ਵੀਨਾ? ਹੈ ਕੰਮ ਲੱਗ ਗਈ ਆਂਦੇ ਸਾਰ ਹੈ। ਚਲੋ ਵਧੀਆ।
ਘਰੇ ਆਪਾਂ ਕੋਲਡ ਡਰਿੰਕ ਪੀਤੀ, ਉਸ ਤੋਂ ਬਾਅਦ ਆਪਾਂ ਆ ਗਏ ਹਾਂ ਕੰਮ। ਕੰਮ ਆਪਾਂ ਨੂੰ ਆਉਣਾ ਸੀਗਾ ਨਾਭਾ ਸਾਈਡ। ਨਾਭਾ ਸ਼ਹਿਰ ਤੁਸੀਂ ਸੁਣਿਆ ਹੀ ਆ, ਉਸ ਤੋਂ ਅੱਗੇ ਸੀਗਾ ਕੰਮ। ਅਤੇ ਆਪਾਂ ਆਏ ਹਾਂ ਚਾਰ ਜਣੇ, ਤਿੰਨ ਜਣੇ ਆਪਾਂ ਅਤੇ ਇੱਕ ਮੈਂਬਰ ਨੇ ਜੋ ਉਹ ਉਸ ਕੈਮਰੇ ਅੱਗੇ ਨਹੀਂ ਆਉਂਦੇ। ਇੱਥੇ ਸੀਗਾ ਆਪਾਂ ਨੂੰ ਕੋਈ ਕੰਮ, ਸੋ ਕੰਮ ਨਿਬੇੜ ਕੇ ਮਿਲਦੇ ਹਾਂ।
ਮੇਰੀ।
ਮੈਂ ਕਬੂਤਰ ਜਾ ਤੇਰਾ।
ਟਾਈਮ ਹੋ ਗਿਆ 4:30 ਦਾ। ਆਪਾਂ ਹੁਣ ਰੁਕੇ ਆ, ਵਾਪਸੀ ਘਰ ਜਾ ਰਹੇ ਆ, ਢਾਬੇ ਤੇ ਰੁਕੇ ਆ, ਲੰਚ ਕਰਦੇ ਆ। ਇੱਥੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਅੱਜ ਜਨਾਬ ਜੀ ਦੇਖਦੇ ਆ ਕੀ ਖਿਲਾਣਗੇ ਮੈਨੂੰ, ਨਾਲ ਮੇਰੇ ਜੀਜੂ ਨੇ। ਦੇਖਦੇ ਆ ਕਿ ਦੋਨੋਂ ਜਣੇ ਕੀ ਖਿਲਾਣਗੇ ਅੱਜ। ਕੀ ਕੀਤਾ ਆਰਡਰ? ਹਾਂਜੀ, ਪਰਚਾ ਦਿਖਾਓਗੇ? ਪਰਚਾ ਦਿਖਾਣਾ ਨਹੀਂ, ਬਸ ਫਟਾਫਟ ਮੰਗਵਾ ਲਓ ਜੋ ਵੀ ਆਣਾ। ਭੁੱਖ ਬਹੁਤ ਲੱਗੀ ਹੋਈ ਹੈ। ਆਰਡਰ ਤਾਂ ਆਪਾਂ ਦੇ ਦਿੱਤਾ ਜੀ, ਭੁੱਖ ਲੱਗ ਗਈ। ਮੈਂ ਕਿਹਾ ਚਲੋ ਘਰ ਤਾਂ ਲੇਟ ਪਹੁੰਚਾਂਗੇ ਆਪਾਂ, ਲੰਚ ਕਰਕੇ ਫਿਰ ਚੱਲਾਂਗੇ। 4:30 ਹੋ ਗਏ, ਦੇਖ ਲਓ, 4:30 ਵਜੇ ਹੁਣ ਟਾਈਮ ਲੱਗਿਆ ਆਪਾਂ ਨੂੰ। ਜਿੱਥੇ ਆਪਾਂ ਗਏ ਸੀਗੇ ਕੰਮ ਬਹੁਤ ਟਾਈਮ ਲੱਗ ਗਿਆ ਉੱਥੇ, ਤੇ ਬਸ ਹੁਣ ਵਾਪਸੀ ਜਾ ਰਹੇ ਹਾਂ। ਤਕਰੀਬਨ ਕੋਈ 5:30 ਤੱਕ ਘਰ ਪਹੁੰਚਾਂਗੇ ਆਪਾਂ। ਇੰਨੇ ਨੂੰ ਦਿਨ ਛਿਪ ਜਾਂਦਾ ਹੈ, ਬਸ ਥੋੜ੍ਹਾ ਬਹੁਤਾ ਟਾਈਮ ਜਾ ਕੇ ਰੈਸਟ ਕਰਾਂਗੇ। ਬਾਕੀ ਤੁਹਾਨੂੰ ਪਿੰਡ ਘੁਮਾਵਾਂਗੇ ਆਪਣੇ।
ਖਰਚਾ ਲੱਗੇਗਾ 40,000 ਰੁਪਏ। ਹਾਂ, ਮਿਰਚ ਰਹਿਣ ਦੇ।
ਮੈਂ ਤੇ ਮੰਮੀ ਪਲਾਟ 'ਚ ਜਾ ਰਹੇ ਹਾਂ ਜੀ ਹੁਣ। ਆ ਕੇ ਥੋੜ੍ਹਾ ਜਿਹਾ ਟਾਈਮ ਬੈਠੇ ਆ, ਪਾਣੀ ਪੂਣੀ ਪੀਆ, ਉਸ ਤੋਂ ਬਾਅਦ ਹੁਣ ਪਲਾਟ 'ਚ ਜਾਣ ਲੱਗੇ ਆ। ਬਈ ਬੱਚੇ ਕਿੱਥੇ ਆਪਣੇ? ਉਹ ਲੰਘ ਗਏ। ਜਸ਼ਨ, ਮੈਨੂੰ ਜਸ਼ਨ ਸੁਣ ਰਿਹਾ। ਜਸ਼ਨ, ਜਸ਼ਨ ਕਿੱਧਰ? ਨਾਨੂ ਕੋਲ ਜਾ ਰਿਹਾ। ਬਸ ਜਾ ਰਹੇ ਹਾਂ, ਮੈਂ ਨਾਨੀ ਜਾ ਰਹੇ ਹਾਂ। ਆ ਜਾ, ਗਰਾਊਂਡ 'ਚ ਜਾਓ ਫਿਰ। ਜਸਲੀਨ, ਜੱਛੂ ਰੇਤੇ 'ਚ ਲੱਗ ਰਹੀਆਂ ਦੋਨੋਂ ਭੈਣਾਂ।
ਰੇਤੇ ਮੈਂ ਲੱਗ
ਦੇਖੀ, ਬਾਏ ਕਰ ਦੋ ਇੱਧਰ। ਬਾਏ। ਕੀ ਕਰ ਲਿਆ ਗੁਰਲੀਨ? ਤੂੰ ਵੀ ਕਰ ਦੇ ਪੁੱਤ। ਬਾਏ। ਕੀ ਕਰ ਲਿਆ ਗੁਰਲੀਨ?
ਮਿੱਟੀ ਨਾਲ ਖੇਡ।
ਮਿੱਟੀ 'ਚ ਖੇਡ ਲਿਆ ਮੇਰਾ ਪੁੱਤ। ਕਿੱਥੇ ਗੁਰਲੀਨ, ਕਿੱਥੇ ਹੈ ਗੁਰਲੀਨ? ਜੋਤੀ ਗੀਨ। ਅੱਜ ਜਸਲੀਨ, ਜੱਸ਼ੂ ਕਿੱਥੇ ਹੈ? ਜੱਸ਼ੂ, ਜੱਛੂ ਕਿੱਥੇ ਹੈ? ਆਪਣੇ ਘਰ। ਆ ਤੂੰ ਕੌਣ ਹੈ?
ਆਪਣੇ ਘਰ।
ਹਾਂ, ਕੌਣ ਹੈ ਤੂੰ? ਓਏ, ਚੰਦ ਮਾਮਾ, ਚੰਦ ਮਾਮਾ, ਉਹ ਚੰਦ ਮਾਮਾ।
ਚੰਦ ਮਾਮਾ।
ਆਪਾਂ ਨੇ ਮਿਰਚਾਂ ਲਾਈ ਤੀਆਂ ਹੈ ਮੰਮੀ? ਹਾਂ, ਮਾਰੀ ਮਿਰਚਾਂ ਬੜੀਆਂ ਬੜੀਆਂ ਇਹਨਾਂ ਤੇ।
ਨਹੀਂ ਤਾਂ ਪੌਦ ਆਪਣੇ ਤਾਂ ਪੌਦ ਵੀ ਨਹੀਂ ਰਹੀ ਸੀ।
ਅੱਛਾ। ਨਹੀਂ, ਥਾਰੇ ਆਪਣੇ ਵਾਸਤੇ ਪੌਦ ਨਹੀਂ, ਰਿਸ਼ਤੇਦਾਰਾਂ ਨੂੰ ਵੰਡਦੀ ਥਾ ਮੈਂ ਸਾਰੀ ਪੌਦ ਹੈ।
ਸੁੱਕ ਗਈ ਮਾਰੀ।
ਅੱਛਾ।
ਹੋਈ ਨਹੀਂ ਫਿਰ ਉਹ ਲਿਆ ਕਾ ਫਿਰ ਲਾ।
ਦੇਖ ਲੈ ਮੰਮੀ।
ਉਧਰ ਨਹੀਂ ਹੈ ਕੋਈ।
ਠੀਕ ਆ ਫਿਰ ਡੈਡੀ, ਸਰ ਜੇਗਾ।
ਸਰ ਜੇਗਾ।
ਤੋੜ ਦੋ।
ਇੱਧਰ ਤੇ ਕਰ ਲਓ।
ਹੋਰ ਤੋੜ ਦੋ ਜਿਹੜਾ ਹੈਗਾ।
ਕੋਈ ਵੜਦੀ ਮਨ ਹੋਰ ਕਿ ਇੱਥੇ ਕਿਉਂ ਵੜਦੀ ਮਨ?
ਦੇਖ ਲਓ ਜੇ ਹੋਇਆ, ਇੰਨਾ ਕੁ ਹੋਰ ਮਿਲ ਜੇ ਸਰ ਜੇਗਾ। ਹਵਾ ਬਾਹਰ ਤਾਂ ਠੰਡੀ ਲੱਗ ਰਹੀ ਹੈ।
ਇਹ ਲੱਗੇ ਲੱਗਣਾ, ਨਹੀਂ ਤੇ ਵੀ।
ਅੰਦਰ ਤਾਂ ਮੰਮੀ ਗਰਮ ਹਵਾ।
ਅੰਦਰ ਆਹ ਤੋਰੀ ਲੱਗ ਰਹੀ ਕਨੀ।
ਹਾਂ, ਇੱਕ ਤੋਰੀ ਲੱਗ ਰਹੀ।
ਹੋਰ
ਪਾ ਲੈ।
ਵਿੱਚ ਹਾਂ, ਇੱਕ ਉਧਰ ਤੇ ਦੇਖ ਲੈ ਆ, ਉਸਕਾ ਦੋ ਟਾਈਮ ਕਾ ਸਰ ਜੇਗਾ।
ਪੇਠਾ ਹੈ ਮੰਮੀ।
ਕਿੱਥੇ? ਹਾਂ।
ਹਾਂ, ਪੇਠੇ ਕੀ ਵੇਲ ਹੈ ਨਾ।
ਨਾ, ਪੇਠਾ ਨਹੀਂ, ਪੇਠਾ ਤਾਂ
ਕਿੱਡਾ ਕੁ ਹੈ ਪੇਠਾ, ਕਿੱਡਾ ਕੁ ਲੱਗ ਰਿਹਾ ਡੈਡੀ?
ਇੰਨਾ ਕੁ ਹੈ ਜੀ।
ਛੋਟਾ ਹੀ।
ਹਾਂ।
ਲਾਏ ਪਾ ਲਿਓ।
ਚੱਲ ਜੇ ਦੋ ਹੁੰਦੇ ਪੇਠੇ ਫੇਰ ਵੀ ਸਰ ਜਾਂਦਾ ਹੈ ਨਾ। ਇੱਕ ਹੈ ਪੇਠਾ।
ਇਹ ਤਾਂ ਹੁਣ ਲੱਗਣ ਲੱਗ।
ਦੇਖੀ, ਪਿਲ ਪਿਲ ਕਰ ਰਹੀ ਤੋਰੀ। ਪਹਿਲੀ ਤੋਰੀ ਹੈ।
ਹਾਂ।
ਪਹਿਲੀ ਤੋਰੀ ਹੈ।
ਅਨਾਰ ਲੱਗ ਰਹੇ ਆ ਇੱਧਰ ਨਾ।
ਬਹੁਤ ਲੱਗਦੇ ਨੇ ਤਾਂ ਹੌਲੀ ਹੌਲੀ ਗੁੱਛੇ ਦੇ ਕੇ।
ਫੁੱਲ ਵੀ ਆਇਆ ਵਾ ਸੋਹਣਾ ਤਾਂ।
ਫੁੱਲ ਵੀ ਆਇਆ ਅਜੇ ਵੀ।
ਹਾਂ। ਅਨਾਰ ਲੱਗੇ ਹੋਏ ਨੇ ਆਪਣੇ।
ਲਾਲ ਮਿਰਚ ਪਈ ਹੈ।
ਜਸਲੀਨ ਕੀ ਖਾਏਗੀ?
ਆਲੂ ਬੁਖਾਰੇ।
ਆਲੂ ਬੁਖਾਰੇ ਖਤਮ ਹੋ ਗਏ ਹੁਣ, ਖਤਮ ਹੋ ਗਏ ਪੁੱਤ। ਪੁੱਤ, ਚੱਪਲ ਲੈ ਕੇ ਨਹੀਂ ਜਾਇਆ ਕਰਦੇ ਇੱਧਰ। ਚੱਪਲ ਕੱਢ ਕੇ ਜਾਇਆ ਕਰਿਆ ਕਰਦੇ ਆ। ਰੱਖ ਦੇ, ਰੱਖ ਦੋ, ਰੱਖ ਦੋ।
ਇਹ ਵੀ ਦੂਆ ਚੱਕ ਲਿਆ।
ਗੰਦੀ ਬੱਚੀ, ਗੰਦੀ ਬੱਚੀ, ਗੰਦੀ ਬੱਚੀ ਜੀਭ ਕੱਢ ਰਹੀ ਹੈ। ਕਿੱਥੇ ਗੰਦੀ ਬੱਚੀ? ਹੈ ਜੋਤੀ ਹੈ ਨਾ। ਗੁਰਲੀਨ ਸਿਆਣੀ ਬੱਚੀ ਹੈ ਨਾ। ਹੈ ਕਿ ਤੂੰ ਗੰਦੀ ਹੈ, ਤੂੰ ਗੰਦੀ ਹੈ। ਹਾਏ ਹਾਏ, ਕਿਵੇਂ ਕਰ ਰਹੀ ਹੈ ਓਏ? ਕੌਣ ਹੈ ਸਿਆਣੀ ਬੱਚੀ, ਕੌਣ ਹੈ ਦੱਸੋ? ਤੂੰ। ਅਰ ਗੁਰਲੀਨ, ਹਵਾ ਕਿੰਨੀ ਚੱਲ ਰਹੀ ਹੈ। ਹੈਂ ਗੁਰਲੀਨ, ਕੌਣ ਹੈ ਸਿਆਣਾ ਬੱਚਾ?
ਮੈਂ।
ਅੱਛਾ, ਹੈਂ? ਤੂੰ ਗੰਦੀ ਬੱਚੀ। ਹਾਏ, ਜੀਭ ਕਿਵੇਂ ਕੱਢ ਲਈ ਹੈ? ਗੰਦੇ ਬੱਚੇ ਕੱਢੇ ਕਰਦੇ ਆ। ਗੁਰਲੀਨ, ਤੂੰ ਨਾ ਜੀਭ ਕੱਢ, ਠੀਕ ਹੈ? ਠੀਕ ਹੈ। ਆ ਗੰਦੀ ਬੱਚੀ ਕੱਢੇਗੀ ਜੀਭ ਆ, ਕੱਢੇ। ਉਹ ਕੱਢਤੀ, ਉਹ ਕੱਢਤੀ, ਉਹ ਹੱਸਣ ਵੀ ਲੱਗ ਗਈ। ਓਏ, ਹੁਣ ਨੱਚੇਗਾ ਵੀ ਕਾਕਾ, ਕਾਕਾ ਨੱਚੇਗਾ। ਦੇਖਾਂ, ਇਹ ਨੱਚਿਆ ਕਾਕਾ, ਇਹ ਨੱਚਿਆ ਭਾਈ ਜੱਸੂ ਨੱਚੀ। ਇਹ ਓਏ ਓਏ ਓਏ, ਨੱਚ ਪਈ, ਓਏ ਨੱਚ ਪਈ। ਮਸਤੀ ਚੜ ਗਈ, ਮਸਤੀ ਚੜ ਗਈ ਦੋਨਾਂ ਨੂੰ। ਚਲੋ ਬਸ ਬਸ, ਚਲੋ ਬੀਬੀ ਕੋਲੋਂ, ਬੀਬੀ ਬੁਲਾ ਰਹੇ ਆ। ਹੈਂ, ਉਹ ਦੇਖ ਮਿੱਟੀ ਲੱਗ ਗਈ ਚੁੰਗੜੇ ਚ ਪਾਣ ਉੱਥੇ ਤੇ ਚੱਕ ਹੈ। ਹਾਏ ਗੁਰਲੀਨ, ਗੰਦੀ ਮਿੱਟੀ ਆ, ਰਹਿਣ ਦੇ, ਰਹਿਣ ਦੇ ਪੁੱਤ। ਆ ਕੀ ਬਣਾ ਰਹੀ ਹੈ? ਹੈਂ ਗੁਰਲੀਨ, ਕੀ ਬਣਾ ਰਹੀ ਹੈ? ਚੁੰਗੜੇ। ਚਲ ਬਾਏ ਕਰ ਦੋ, ਆਜਾ ਚੱਲੀਏ।
ਉਹ ਪਾਣੀ ਇਹਨੂੰ ਡੋਲਦੀ ਆ, ਇਹਨੂੰ ਲੱਗੀ ਹੈ, ਇਹਨੂੰ ਡੋਲਦਾ।
ਬਾਏ ਗੁਰਲੀਨ, ਬਾਏ ਕਰ ਦੋ, ਬਾਏ। ਜੱਚੂ ਬਾਏ ਕਰ ਪੁੱਤ।
ਵਿੱਕੀ ਸੋਹਣੀ ਹਵਾ ਲੱਗ ਰਹੀ।
ਹਾਂ, ਔਰ
ਚਲੋ ਹਾਂ ਜੀ, ਹੋ ਜਾਏਗੀ ਮਿੱਠੀ ਮਿੱਠੀ ਜਿਹੀ ਅੱਗ।
ਠੀਕ ਹੈ, ਵਧੀਆ। ਚੁੱਲ੍ਹੇ 'ਤੇ ਟੇਸਟੀ ਲੱਗੇਗੀ ਬਣੀ ਵੀ ਨਾ ਸਬਜ਼ੀ।
ਹੋਰ ਨਾਲੇ ਰੋਟੀ ਬਣਾ ਲਾਂਗੇ।
ਠੀਕ ਹੈ।
ਤਾਂ ਗੁੰਨ ਲਾਂਗੇ। ਕਹੇ ਜੀ ਕਰਨੀ ਤਰੀ ਵਾਲੀ, ਪਾਣੀ ਵਾਲੀ?
ਥੋੜ੍ਹਾ ਜਿਹਾ ਪਾਣੀ ਪਾ ਲਿਓ, ਜ਼ਿਆਦਾ ਸੁੱਕੀ ਨਹੀਂ ਬਣਾਉਣੀ ਹੈਗੀ।
ਆਹੋ, ਮਾੜੀ ਮਾੜੀ ਰਸਮੀ ਜੀ।
ਹਾਂ, ਰਸਮੀ ਜੀ ਬਣਾ ਲਓ ਨਾ, ਰਸਮੀ ਹੀ ਵਧੀਆ ਲਗਾ, ਜ਼ਿਆਦਾ ਸੁੱਕੀ ਵੀ ਨਾ ਖਾਈ ਨਹੀਂ ਜਾਂਦੀ ਹੈਗੀ।
ਮੈਂ ਤੇ ਰਸਮੀ ਹੀ ਕਰੇ ਕਰਾਂ। ਰਸਮੀ ਜੀ ਕਰਾਂ। ਮਿੱਟੀ ਗੋਹਾਂ ਕੀ ਆਸ ਮਰੀ ਜੀ ਹੋਈ ਪਈ। ਅੱਛਾ ਜੀ, ਵਧੀਆ ਹੋਈ।
ਸਬਜ਼ੀ ਮੰਮੀ ਨੇ ਤੜਕ ਦਿੱਤੀ ਚੁੱਲ੍ਹੇ 'ਤੇ। ਆਪਾਂ ਦੁਪਹਿਰੇ ਬਣਾਈ ਸੀਗੀ ਮਟਰ ਪਨੀਰ ਦੀ ਸਬਜ਼ੀ। ਦੁਪਹਿਰੇ ਦਾ ਫਿਰ ਆਪਾਂ ਬਾਹਰ ਹੀ ਖਾਣਾ ਖਾ ਲਿਆ ਸੀਗਾ। ਹੁਣ ਸਬਜ਼ੀ ਪਈ ਆ ਮਟਰ ਪਨੀਰ ਦੀ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਨਾ ਸਿੰਪਲ ਜਿਹੀ ਸਬਜ਼ੀ ਖਾਣੀ ਹੈ ਕੋਈ, ਜਿਵੇਂ ਕਿ ਆਪਣੇ ਮੈਂ ਕਿਹਾ ਪਲਾਟ 'ਚ ਘੀਆ ਲੱਗ ਰਿਹਾ ਹੋਣਾ, ਤੋਰੀਆਂ ਵੀ ਥੋੜ੍ਹੀ ਬਹੁਤੀ ਉਹ ਬਣਾ ਲੈਂਦੇ ਹਾਂ ਆਪਾਂ, ਕਿਉਂਕਿ ਮਟਰ ਪਨੀਰ ਇੱਕ ਟਾਈਮ ਖਾ ਕੇ ਦੂਜੇ ਟਾਈਮ ਦਿਲ ਨਹੀਂ ਕਰਦਾ। ਦੁਪਹਿਰੇ ਆਪਾਂ ਬਾਹਰ ਖਾਣਾ ਖਾ ਲਿਆ। ਮੈਂ ਕਿਹਾ ਮੈਂ ਹੁਣ ਪਨੀਰ ਦੀ ਸਬਜ਼ੀ ਨਹੀਂ ਖਾਣੀ, ਮੇਰੇ ਲਈ ਤਾਂ ਸਿੰਪਲ ਜਿਹੀ ਕੋਈ ਸਬਜ਼ੀ ਬਣਾ ਦਿਓ, ਉਸੇ ਨਾਲ ਮੈਂ ਕਿਹਾ ਮੈਂ ਪੇਟ ਭਰ ਕੇ ਰੋਟੀ ਖਾਵਾਂਗੀ। ਅਤੇ ਉਂਝ ਵੀ ਨਾ ਚੁੱਲ੍ਹੇ ਦੀ ਬਣੀ ਹੋਈ ਸਬਜ਼ੀ ਦਾ ਟੇਸਟ ਹੀ ਵੱਖਰਾ ਹੁੰਦਾ ਅਤੇ ਪਿੰਡ ਆ ਕੇ ਤਾਂ ਸਾਨੂੰ ਇਹੀ ਹੁੰਦਾ ਵੀ ਚੁੱਲ੍ਹੇ 'ਤੇ ਬਣੀ ਹੋਈ ਕੋਈ ਵੀ ਸਬਜ਼ੀ ਹੋਵੇ, ਬਸ ਉਹੀ ਖਾਈਏ। ਮੈਂ ਕਿਹਾ ਮੰਮੀ ਵੀ ਹੁਣ ਆਪਾਂ ਸਿੰਪਲ ਜਿਹੀ ਘੀਆ ਹੀ ਬਣਾ ਲੈਂਦੇ ਹਾਂ, ਬਾਕੀ ਸਵੇਰ ਦੀ ਆਪਾਂ ਸਵੇਰੇ ਦੇਖਾਂਗੇ। ਅੱਜ ਬਹੁਤ ਦਿਨ ਭਰ ਦੇ ਵਿੱਚ ਹੈ ਨਾ ਦੌੜ ਭੱਜ ਇੰਨੀ ਹੋਈ ਹੈ, ਥੱਕ ਗਈ। ਅਤੇ ਹੁਣ ਥੋੜ੍ਹਾ ਬਹੁਤਾ ਟਾਈਮ ਬਾਹਰ ਬੈਠੇ ਸੀਗੇ ਗਲੀ ਦੇ ਵਿੱਚ, ਸਾਰਿਆਂ ਨੂੰ ਮਿਲੇ ਹਾਂ, ਬੜਾ ਦਿਲ ਲੱਗ ਰਿਹਾ ਸੀਗਾ। ਹੁਣ ਉੱਠ ਕੇ ਆਈ ਹਾਂ, ਹੁਣ ਫਰੈਸ਼ ਹੁੰਦੀ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਇੱਕ ਰਾਊਂਡ ਬਾਹਰ ਸ਼ੋਪ 'ਤੇ ਜਾ ਕੇ ਆਵਾਂਗੇ, ਲਗਾ ਕੇ ਆਵਾਂਗੇ ਮੇਰੇ ਭਰਾ ਦੀ ਸ਼ੋਪ 'ਤੇ। ਪਹਿਲਾਂ ਥੋੜ੍ਹਾ ਬਹੁਤਾ ਨਹਾ ਕੇ ਫਰੈਸ਼ ਹੋ ਜਾਂਦੇ।
ਫਿਰ ਬਣਾ ਲੈ।
ਅੱਜ ਆਪਾਂ ਚੁੱਲ੍ਹੇ 'ਤੇ ਬਣੀ ਹੋਈ ਰੋਟੀ ਖਾਵਾਂਗੇ। ਮੰਮੀ ਰੋਟੀ ਬਣਾਉਣ ਲੱਗ ਗਏ ਅਤੇ ਮੈਂ ਫਟਾਫਟ ਸਾਰਿਆਂ ਨੂੰ ਰੋਟੀ ਖਿਲਾ ਦਿੰਦੀ ਹਾਂ।
ਗੈਸ 'ਤੇ ਤਾਂ ਖੜ੍ਹਿਆਂ ਨੂੰ ਨਾ ਗਰਮੀ ਲੱਗਦੀ ਹੈ, ਬਾਹਰ ਚੁੱਲ੍ਹੇ 'ਤੇ ਇਹ ਹੈ ਵੀ ਹਵਾ ਲੱਗਦੀ ਰਹਿੰਦੀ ਹੈ, ਨਾਲੇ ਬੈਠ ਕੇ ਆਰਾਮ ਨਾਲ ਬਣਾ ਲੈਂਦੇ ਨੇ, ਇੰਨਾ ਟਾਈਮ ਖੜ੍ਹਿਆ ਵੀ ਨਹੀਂ ਜਾਂਦਾ ਹੈਗਾ। ਚਾਰ ਚਫੇਰੇ ਤੋਂ ਇੱਥੇ ਦੇਖੋ ਖੁੱਲ੍ਹਾ ਡੁੱਲ੍ਹਾ ਹਵਾ ਲੱਗਦੀ ਰਹਿੰਦੀ ਹੈ, ਪਤਾ ਵੀ ਨਹੀਂ ਲੱਗਦਾ ਹੈਗਾ ਕਦੋਂ ਰੋਟੀ ਬਣ ਜਾਂਦੀ ਹੈ। ਮੌਜ ਬਹੁਤ ਹੈ ਚੁੱਲ੍ਹੇ ਦੀ ਰੋਟੀ ਦੀ, ਟੇਸਟ ਵੀ ਹੈ ਨਾਲੇ ਮੌਜ ਵੀ ਹੈ। ਕਿਚਨ ਦੇ ਵਿੱਚ ਖੜ੍ਹੇ ਖੜ੍ਹੇ ਤਾਂ ਗਰਮੀ 'ਚ ਪਸੀਨੇ ਨਾਲ ਭਿੱਜ ਜਾਂਦੇ ਹਾਂ ਆਪਾਂ, ਚੁੱਲ੍ਹੇ 'ਤੇ ਘੱਟ ਪਸੀਨਾ ਆਉਂਦਾ ਹੈ। ਮੰਮੀ, ਗੈਸ 'ਤੇ ਜ਼ਿਆਦਾ ਪਸੀਨਾ ਆਏਗਾ ਰੋਟੀ ਬਣਾਉਂਦੇ ਹੋਏ ਕਿ ਚੁੱਲ੍ਹੇ 'ਤੇ?
हाँ।
ਹਵਾ ਲੱਗਦੀ ਰਹਾ ਨਾ ਪਿਛਲੀ ਸਾਈਡ 'ਤੇ ਹੈ, ਰਸੋਈ ਮਾ ਜ਼ਿਆਦਾ ਬੁਰਾ ਹਾਲ ਹੁੰਦਾ ਹੈ ਨਾ।
गैस पर ज़्यादा रसोई में रसोई में ज़्यादा लगा।
ਰਾੜ ਤੋਂ ਰੋਟੀ ਪਾ ਲਾਂ ਮੈਂ ਰੋਟੀ ਫਿਰ?
ਪਾ ਲੈ।
ਹਾਂ, ਮੈਂ ਸਬਜ਼ੀ ਵਗੈਰਾ ਪਾ ਲਾਂ, ਫਿਰ ਰੋਟੀ ਚੱਕ ਲੈ ਜਾਂਗੀ। ਹੈ
ਕੁਲਵਿੰਦਰ ਪੁੱਛ ਰਿਹਾ।
ਲੱਸੀ ਬਣਾ ਕੇ ਹਟੀ ਆ ਮੈਂ ਦਹੀਂ ਦੀ, ਨਾਲ ਪਾ ਲਿਆ ਠੰਡਾ ਠੰਡਾ ਪਾਣੀ ਅਤੇ ਰੋਟੀ ਪਾ ਲੈਂਦੀ ਹਾਂ ਮੈਂ। ਉਸ ਤੋਂ ਬਾਅਦ ਰੜੀ ਹੋਈ ਰੋਟੀ ਚੱਕ ਕੇ ਲਿਆਂਦੀ ਆ। ਜਨਾਬ ਜੀ ਰੜੀ ਹੋਈ ਰੋਟੀ ਖਾਂਦੇ ਆ, ਮੰਮਾ ਰੋਟੀ ਰਾੜ ਰਹੇ ਨੇ, ਮੈਂ ਸਬਜ਼ੀ ਪਾ ਲੈਂਦੀ ਹਾਂ। ਤਾਇਆ ਜੀ ਮਿਲਣ ਆਏ ਨੇ ਮੇਰੇ। ਦੇਖੋ ਅੱਜ ਸਾਰੇ ਦਿਨ ਦੇ ਅਸੀਂ ਘਰ ਹੈ ਨਹੀਂ ਸੀਗੇ, ਜਦੋਂ ਅਸੀਂ ਆਏ ਫਿਰ ਤਾਇਆ ਜੀ ਨਿਕਲ ਗਏ ਬਾਹਰ ਨੂੰ। ਹੁਣ ਤਾਇਆ ਜੀ ਆਏ ਨੇ, ਫੇਰ ਮਿਲਣ ਆਏ ਨੇ। ਜਦੋਂ ਪਤਾ ਚੱਲ ਜਾਂਦਾ ਨਾ ਵੀ ਬੱਚੇ ਆਏ ਹੋਏ ਨੇ, ਫਿਰ ਸਾਰੇ ਇੱਦਾਂ ਹੀ ਦੇਖੋ ਘਰੇ ਮਿਲਣ ਆਉਂਦੇ ਨੇ। ਬੜਾ ਵਧੀਆ ਲੱਗਦਾ ਇਹ ਮਾਹੌਲ ਵੀ, ਅਤੇ ਆਪਣਿਆਂ ਦਾ ਪਿਆਰ ਜਦੋਂ ਮਿਲਦਾ ਨਾ, ਦਿਲ ਬੜਾ ਲੱਗਦਾ, ਖੁਸ਼ ਹੋ ਜਾਂਦੀ ਹੈ ਰੂਹ ਵੀ ਉਸ ਦਿਨ ਤਾਂ। ਖਾਣਾ ਸਾਰਿਆਂ ਨੇ ਖਾ ਲਿਆ, ਬੱਚੇ ਬੈਠ ਗਏ ਏਸੀ ਲਾ ਕੇ, ਅਤੇ ਆਹ ਬੱਚਾ ਆਪਣੀ ਨਾਨੀ ਦੀ ਹੈਲਪ ਕਰਾ ਰਿਹਾ। ਦੇਖੋ ਗੁੱਡ ਬੁਆਏ ਹੈ ਜਸ਼ਨ ਸਾਡਾ। ਮੰਮੀ ਨੇ ਰੋਟੀ ਬਣਾ ਲਈ, ਮੈਂ ਤੇ ਮੰਮੀ ਰਹਿੰਦੇ ਨੇ ਬਸ, ਹੁਣ ਖਾਵਾਂਗੇ ਆਪਾਂ। ਜੱਸਾ ਸਾਡਾ ਹੈਲਪ ਕਰਾ ਰਿਹਾ ਦੇਖੋ। ਗਨੂਰ, ਨਾਨੀ ਤੂੰ ਵੀ ਹੈਲਪ ਕਰਾ ਲੈ, ਆ ਜਾ। ਉਹ ਦੇਖ ਲਓ ਜਸ਼ਨ ਨੂੰ, ਲੱਗਿਆ ਪਿਆ ਨਾਨੀ ਦੇ ਨਾਲ ਨਾਲ ਕੰਮ। ਜਸ਼ਨ ਦਾ ਸਾਡੇ ਦਾ ਇੰਨਾ ਫਾਇਦਾ ਨਾ, ਕੋਈ ਵੀ ਕੰਮ ਕਰਾਉਣਾ ਹੋਵੇ ਜਸ਼ਨ ਨਾਲ ਲੱਗ ਜਾਂਦਾ। ਮੈਂ ਕਿਹਾ ਚਲੋ ਸਮਾਨ ਮੰਮੀ ਨਾਲ ਚੱਕ ਲਿਆਊਗਾ ਇਹ। ਰੋਟੀ ਬਣ ਗਈ, ਆਪਾਂ ਮੈਂ ਤੇ ਮੰਮੀ ਬਹਿ ਕੇ ਖਾਵਾਂਗੇ ਹੁਣ ਆਰਾਮ ਨਾਲ। ਨਾਨੀ ਦੋਤਾ, ਨਾਨੀ ਦੋਤੇ ਦੀ ਇਹਨਾਂ ਦੀ ਜੋੜੀ ਹੈ ਜੀ, ਜੋੜੀ। ਇਹੀ ਲੱਗਿਆ ਕਰਦਾ ਆਪਣੀ ਨਾਨੀ ਨਾਲ ਕੰਮ ਕਰ। ਬਾਕੀ ਸਾਰੇ ਬੱਚੇ ਟੀਵੀ ਦੇਖ ਰਹੇ ਨੇ ਬੈਠ ਕੇ। ਦੇਖਾ ਕੋਈ ਸਮਾਨ ਰਹਿ ਤਾਂ ਨਹੀਂ ਗਿਆ ਹੈਗਾ। ਬਸ ਆ ਗਿਆ ਸਾਰਾ ਸਮਾਨ ਚੁੱਕਿਆ ਗਿਆ, ਤੇ ਆਪਾਂ ਵੀ ਬਹਿ ਕੇ ਹੁਣ ਖਾਣਾ ਖਾਂਦੇ ਹਾਂ।
ਖਾਣਾ ਆਪਾਂ ਨੇ ਸਾਰਿਆਂ ਨੇ ਖਾ ਲਿਆ ਅਤੇ ਮੈਂ ਹੁਣ ਮੇਰੇ ਮੰਮਾ ਲੱਗੇ ਨੇ ਬਰਤਨ ਸਾਫ਼ ਕਰਨ। ਰਲ ਮਿਲ ਕੇ ਕੰਮ ਨਿਬੇੜ ਕੇ ਫਿਰ ਮਾਰਾਂਗੇ ਗੱਲਾਂ ਬਾਤਾਂ ਬੈਠ ਕੇ। ਇਹ ਵੀ ਨਾ ਇੱਕ ਚਾਅ ਹੁੰਦਾ ਵੀ ਕੰਮ ਕਾਰ ਨਿਬੇੜ ਕੇ ਫਟਾਫਟ ਗੱਲਾਂ ਬਾਤਾਂ ਕਰਨੀਆਂ ਨੇ ਬੈਠ ਕੇ। ਇਸ ਕਾਹਲੀ ਦੇ ਵਿੱਚ ਫਟਾਫਟ ਆਪਾਂ ਕੰਮ ਨਿਬੇੜ ਰਹੇ ਹਾਂ ਤੇ ਆਪਾਂ ਤੁਹਾਨੂੰ ਹੱਸ ਰਹੇ ਸੀਗੇ ਅੱਜ ਕਿ ਆਪਾਂ Goa ਚੱਲੇ ਨੇ। ਧੀਆਂ ਲਈ ਤਾਂ ਮਾਂ ਪਿਓ ਦਾ ਘਰ, ਪੇਕਿਆਂ ਦਾ ਘਰ Goa ਤੋਂ ਘੱਟ ਨਹੀਂ ਹੁੰਦਾ ਹੈਗਾ। ਇਹ ਟਾਈਮ ਵੀ ਇੱਕ ਸਾਲ ਬਾਅਦ ਮਿਲਦਾ ਹੈ ਕਿ ਜਦੋਂ ਆਪਾਂ 2-3 ਦਿਨ ਜਾਂ 4 ਦਿਨ ਹੈ ਨਾ ਰਹਿ ਕੇ ਆਵਾਂਗੇ ਪੇਕੇ ਪਿੰਡ। ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਸਵੇਰੇ ਜਾਈਦਾ, ਸ਼ਾਮ ਨੂੰ ਆ ਜਾਂਦੇ ਹਾਂ ਵਾਪਿਸ ਜਾਂ ਨੈਕਸਟ ਡੇ ਆ ਜਾਂਦੇ ਆ। ਪਰ ਇਹ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ, ਇੱਥੇ ਹੀ ਰਹਿਣ ਦਾ ਟਾਈਮ ਮਿਲਦਾ। ਸੋ ਇਸ ਲਈ ਆਪਾਂ ਵੀ ਆਪਣੀ ਛੁੱਟੀਆਂ ਕੱਟਣ ਆਏ ਆ। ਮੇਰੇ ਨਾਲ ਨਾਲ ਮੇਰੇ ਜਨਾਬ ਜੀ ਵੀ ਆਪਣੀ ਸੱਸ ਦੇ ਘਰੇ ਛੁੱਟੀਆਂ ਕੱਟਣ ਆਏ ਨੇ ਇਸ ਵਾਰੀ। ਜਨਾਬ ਜੀ ਨੂੰ ਸੀਗਾ ਕੰਮ, ਤਾਂ ਫਿਰ ਜਨਾਬ ਜੀ ਵੀ ਮੇਰੇ ਨਾਲ ਆ ਗਏ। ਬਾਕੀ ਹੁਣ ਦੇਖਦੇ ਹਾਂ, ਇੱਕ ਦਿਨ ਲੱਗਣਾ, 2 ਦਿਨ ਲੱਗਣੇ, ਕਿੰਨੇ ਦਿਨ ਲੱਗਣੇ ਆ। ਸੋ ਆਪਾਂ ਹੁਣ ਤੁਹਾਨੂੰ ਕਰਦੇ ਹਾਂ ਜੀ ਹੈ ਨਾ ਬਾਏ ਬਾਏ। ਮਿਲਾਂਗੇ ਕੱਲ੍ਹ ਨੈਕਸਟ ਵਲੋਗ ਵਿੱਚ। ਬਾਏ।